ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਇਕੱਤੀਵਾਂ। ਅੰਮੀ ਜਾਨ, ਤੂੰ ਸੁਣ ਕੇ ਬਹੁਤ ਖੁਸ਼ ਹੋਵੇਂਗੀ। ਅੱਜ ਮੈਂ ਘੋੜਸਵਾਰੀ ਵਿੱਚ ਅੱਬਾ ਸੁਲਤਾਨ ਨੂੰ ਹਰਾ ਦਿੱਤਾ। ਮਨੀਰ ਨੇ ਹਮੀਦਾ ਬੇਗਮ ਨੂੰ ਗਲਵੱਕੜੀ ਪਾਈ ਹੋਈ ਸੀ। ਸ਼ਰਤ ਵਿੱਚ ਉਹਨਾਂ ਦਾ ਬੱਗਾ ਘੋੜਾ ਜਿੱਤ ਲਿਆ। ਬੇਗਮ ਮੁੰਡੇ ਦੀ ਗੱਲ ਸੁਣ ਕੇ ਡੌਰ-ਭੌਰ ਹੋ ਗਈ। ਇਹ ਕਿਵੇਂ ਹੋ ਸਕਦਾ ਹੈ, ਕੱਲ੍ਹ ਦਾ ਮਨੀਰ ਸੁਲਤਾਨ ਹਜ਼ੂਰ ਨੂੰ ਹਰਾ ਦੇਵੇ? ਉਹ ਮੁੰਡੇ ਦਾ ਦਿਲ ਵਧਾਉਣ ਲਈ ਜਾਣ ਕੇ ਹਾਰ ਗਏ ਹੋਣਗੇ। ਫਿਰ ਤਾਂ ਤੂੰ ਕਮਾਲ ਕਰ ਦਿੱਤੀ, ਮੇਰਾ ਬੇਟਾ ਬਹਾਦਰ ਬਣੇਗਾ। ਉਹ ਸ਼ਾਬਾਸ਼ ਦਿੰਦੀ ਉਸ ਦੀ ਪਿੱਠ ਉੱਤੇ ਹੱਥ ਫੇਰ ਰਹੀ ਸੀ। ਬੇਟਾ, ਆਹ ਕੰਠੀ ਕਿੱਥੋਂ? ਇਹ ਛੋਟਾ ਇਹ ਛੋਟੀ ਮਾਂ ਤੋਂ ਨਿਸ਼ਾਨੇਬਾਜ਼ੀ ਵਿੱਚ ਜਿੱਤੀ ਏ। ਉਸ ਦਾ ਹੱਥ ਜ਼ਖ਼ਮੀ ਹੋ ਗਿਆ ਤੇ ਬੜਾ ਲਹੂ ਨਿਕਲਿਆ। ਗੱਲ ਬੇਗਮ ਦੀ ਸਮਝ ਵਿੱਚ ਨਾ ਆਈ। ਹੱਥ ਜ਼ਖ਼ਮੀ? ਉਹ ਕਿਵੇਂ? ਹੈਰਾਨੀ ਉਸ ਦੇ ਸਿਰ ਨੂੰ ਚੱਕਰ ਦੇਣ ਲੱਗੀ। ਛੋਟੀ ਮਾਂ ਨਾਲ ਵੀ ਸ਼ਰਤ ਲੱਗੀ ਸੀ। ਆਪਣੀ ਤਲੀ ਦਰਖ਼ਤ ਨਾਲ ਲਾ ਕੇ ਉਸ ਆਖਿਆ, ਜੇ ਤੂੰ ਨਿਸ਼ਾਨਾ ਲਾ ਕੇ ਹਥੇਲੀ ਵਿੰਨ੍ਹ ਦੇਵੇਂ, ਆਹ ਕਾਂਠੀ ਤੇਰੀ। ਨਹੀਂ ਮੈਂ ਸੁਲਤਾਨ ਹਜ਼ੂਰ ਵਾਲਾ ਜਿੱਤਿਆ ਘੋੜਾ ਲੈ ਲਵਾਂਗੀ। ਮੈਂ ਉਸ ਨੂੰ ਬਥੇਰਾ ਸਮਝਾਇਆ, ਮੇਰਾ ਨਿਸ਼ਾਨਾ ਪੱਕਾ ਏ, ਤੁਹਾਡਾ ਹੱਥ ਜ਼ਖ਼ਮੀ ਹੋ ਜਾਵੇਗਾ। ਪਰ ਉਹ ਮੰਨੀ ਨਹੀਂ। ਮੇਰਾ ਤੀਰ ਐਨ ਤਲੀ ਦੇ ਵਿਚਕਾਰ ਜਾ ਖੁੱਭਾ। ਫਿਰ ਲਹੂ ਦੀ ਤਤੀਰੀ ਵਗ ਤੁਰੀ। ਸੁਲਤਾਨ ਹਜ਼ੂਰ ਨੇ ਖਿੱਚ ਕੇ ਤੀਰ ਕੱਢਿਆ। ਬਹੁਤ ਪੀੜ ਹੋਈ ਹੋਵੇਗੀ ਨਾ? ਦਰਦ ਦੇ ਅਨੁਭਵ ਤੋਂ ਅਣਜਾਣ ਮੁੰਡੇ ਦਾ ਮੂੰਹ ਸੁੱਕਾ ਪਿਆ ਸੀ। ਹਾਏ ਅੱਲਾ, ਉਸ ਕਾਫ਼ਰਜ਼ਾਦੀ ਨੇ ਤਲੀ ਉੱਤੇ ਤੀਰ ਮਰਵਾ ਲਿਆ। ਆਖ਼ਰ ਕਿਉਂ? ਜ਼ਰੂਰ ਕੋਈ ਚਾਲ ਹੋਵੇਗੀ। ਉਹ ਸੋਚਾਂ ਦੀਆਂ ਡੂੰਘੀਆਂ ਖਾਈਆਂ ਵਿੱਚ ਉਤਰ ਗਈ। ਉਸ ਚਤਰੋ ਨੇ ਪਹਿਲਾਂ ਮੇਰੇ ਖਾਵੰਦ ਖੋਹ ਲਿਆ, ਹੁਣ ਮਗਰੋਂ ਮੁੰਡਾ ਵੀ ਹਥਿਆਉਣ ਨੂੰ ਫਿਰਦੀ ਐ। ਮਨੀਰ ਹੱਥੋਂ ਨਿਕਲ ਗਿਆ। ਮੇਰੇ ਕੋਲ ਕੀ ਰਹੂ? ਮੈਂ ਤਾਂ ਅਸਲੋਂ ਕੱਖੋਂ ਹੌਲੀ ਹੋ ਜਾਵਾਂਗੀ। ਉਸ ਮਨੀਰ ਦੀ ਕਾਂਠੀ ਵੱਲ ਤੱਕਿਆ। ਮੁੰਡੇ ਦਾ ਦਿਲ ਜਿੱਤਣ ਲਈ ਹੱਥ ਫੱਟੜ ਕਰਵਾ ਲਿਆ। ਬਾਈ, ਮੈਂ ਤਾਂ ਮੈਂ ਤੇਰੇ ਤੋਂ ਆਪਣਾ ਲਹੂ ਡੋਲ੍ਹਦੀ ਹਾਂ। ਹੂੰ, ਸਾਜ਼ ਸੀ ਰਾਜਪੂਤਨੀ। ਬੇਟਾ ਮਨੀਰ, ਤੂੰ ਕੀ ਜਾਣੇ ਚਤਰੋ ਦੀਆਂ ਚਾਲਾਂ। ਤੂੰ ਤਾਂ ਦੋਵੇਂ ਬਾਜ਼ੀਆਂ ਹਾਰ ਆਇਆ ਏਂ। ਉਹਨਾਂ ਤੈਨੂੰ ਕਬੂਤਰ ਪਟਕਾਰੀ ਦਿੱਤੀ ਛਤਰੀ ਉੱਤੇ ਬਹਾਉਣ ਲਈ। ਹਾਲੇ ਤੂੰ ਨਾਦਾਨ ਏਂ, ਅਨਾੜੀ, ਗੁੱਝੀਆਂ ਚਾਲਾਂ ਨਹੀਂ ਸਮਝ ਸਕਦਾ। ਕਿਵੇਂ ਅੰਮੀ ਜਾਨ? ਇਸ ਵਿੱਚ ਕੋਈ ਚਾਲ ਨਹੀਂ ਸੀ। ਸ਼ਰਤਾਂ ਮਿੱਥ ਕੇ ਲਾਈਆਂ ਸਨ, ਮੈਂ ਜਿੱਤ ਲਈਆਂ। ਮੁੰਡਾ ਆਪਣੇ ਯਕੀਨ ਉੱਤੇ ਅੜ ਗਿਆ। ਮੈਂ ਆਖਿਆ ਨਾ, ਹਾਲੇ ਤੂੰ ਬੱਚਾ ਏਂ, ਤੂੰ ਸ਼ੇਰ ਤਾਂ ਬਣ ਸਕਦਾ ਏਂ, ਪਰ ਬਿੱਲੀ ਨੂੰ ਨਹੀਂ ਢਾਹ ਸਕਦਾ। ਉਹ ਕਾ ਉਸ ਕਾਫ਼ਰਜ਼ਾਦੀ ਨੇ ਤੇਰੇ ਅੱਬਾ ਜਾਨ ਨੂੰ ਉੱਲੂ ਬਣਾ ਧਰਿਆ ਏ। ਤੂੰ ਕੀਹਦਾ ਵਿਚਾਰਾ ਏਂ? ਅੰਮੀ ਜਾਨ, ਛੋਟੀ ਮਾਂ ਅਜਿਹੀ ਨਹੀਂ ਹੋ ਸਕਦੀ। ਉਹ ਤਾਂ ਮੈਨੂੰ ਬਹੁਤ ਪਿਆਰ ਕਰਦੀ ਏ। ਹੱਥ ਜ਼ਖ਼ਮੀ ਕਰਾਉਣ ਤੋਂ ਉਹ ਭੋਰਾ ਨਹੀਂ ਝਿਜਕੀ ਤੇ ਤੀਰ ਵਿੰਨ੍ਹ ਜਾਣ ਪਿੱਛੋਂ ਵੀ ਮੁਸਕਰਾਉਂਦੀ ਰਹੀ। ਲਓ, ਮੁੰਡਾ ਵੀ ਆ ਗਿਆ।
ਉਹ ਅਣਭੋਲ ਹੀ ਕਹਿ ਗਈ। ਹਾਏ ਅੱਲਾ, ਮੇਰਾ ਤਾਂ ਇੱਥੇ ਕੋਈ ਨਹੀਂ ਰਿਹਾ। ਕਾਜ਼ੀ ਦੀ ਮੁੜ ਕੋਈ ਉੱਗ-ਸੁੱਗ ਨਹੀਂ ਮਿਲੀ। ਮੁੰਡੇ ਦਾ ਹਾਲ ਉਲਾਰ ਹੋ ਗਿਆ। ਸ਼ਾਹੀ ਆਨ-ਸ਼ਾਨ ਵਿੱਚ ਮੇਰੀ ਪਹਿਲੀ ਥਾਂ ਨਹੀਂ ਰਹਿਣੀ। ਕੀ ਕਰਾਂ, ਕੀ ਨਾ ਕਰਾਂ। ਲੈ ਦੇ ਕੇ ਸ਼ਰੀਫਾ ਉੱਤੇ ਵੀ ਭਰੋਸਾ ਕਰ ਸਕਦੀ ਹਾਂ। ਐ ਨੀ ਸ਼ਰੀਫਾ! ਉਸ ਉੱਚੀ ਆਵਾਜ਼ ਮਾਰੀ। ਜੀ ਬੇਗਮ ਸਾਹਿਬਾ, ਬਾਹਰੋਂ ਆਵਾਜ਼ ਨੇੜੇ ਹੁੰਦੇ ਆਈ। ਹੁਕਮ ਹਜ਼ੂਰ, ਸ਼ਰੀਫਾ ਸਿਰ ਝੁਕਾਈ ਹਾਜ਼ਰ ਖਲੋਤੀ ਸੀ। ਮੋਟੀ ਅਕਲ ਵਾਲੀਏ, ਹੋਰ ਲੋੜਾ ਸਾਈ ਦਾ। ਮਨੀਰ ਕਾਫ਼ਰਜ਼ਾਦੀ ਦਾ ਹੱਥ ਜ਼ਖ਼ਮੀ ਕਰ ਆਇਆ ਏ। ਪੱਟੀ ਬੱਧੀ ਹੋਵੇਗੀ। ਤੂੰ ਰੂਪ ਮਹਿਲ ਜਾਣਾ ਏ। ਉਸ ਨੂੰ ਇਹ ਪਤਾ ਨਾ ਲੱਗੇ ਤੈਨੂੰ ਮੈਂ ਭੇਜਿਆ ਏ। ਪਤਾ ਕਰਨਾ ਇਹ ਵਾਕਿਆ ਕਿਵੇਂ ਹੋਇਆ, ਵਿੱਚੋਂ ਅਸਲ ਗੱਲ ਕੀ ਹੈ, ਸੌਕਣ ਦੇ ਮਨੀਰ ਬਾਰੇ ਕੀ ਇਰਾਦੇ ਹਨ। ਥੋੜ੍ਹਾ ਹੁਸ਼ਿਆਰੀ ਨਾਲ ਜਾਣਕਾਰੀ ਹਾਸਲ ਕਰਨੀ। ਮੈਂ ਹਜ਼ੂਰ ਹੁਣੇ ਜਾਂਦੀ ਹਾਂ। ਸ਼ਰੀਫਾ ਅਜਿਹੇ ਕੰਮਾਂ ਨੂੰ ਤਿਆਰ ਰਹਿੰਦੀ ਸੀ। ਅੰਮੀ ਜਾਨ, ਮੈਂ ਵੀ ਸ਼ਰੀਫਾ ਨਾਲ ਜਾਵਾਂਗਾ। ਮਨੀਰ ਉੱਠ ਕੇ ਖਲੋ ਗਿਆ। ਅਸੀਂ ਬੱਤੀ ਲੈ ਕੇ ਜਾਵਾਂਗੇ। ਨਹੀਂ, ਤੂੰ ਨਹੀਂ ਜਾਵੇਂਗਾ, ਹਮੀਦਾ ਮੁੰਡੇ ਨੂੰ ਝਿੜਕ ਕੇ ਬੋਲੀ। ਮੈਨੂੰ ਛੋਟੀ ਮਾਂ ਦੀ ਖ਼ਬਰ ਲੈਣੀ ਚਾਹੀਦੀ ਹੈ। ਮੈਂ ਹੀ ਤਾਂ ਉਸ ਦਾ ਲਹੂ ਵਹਾਇਆ ਹੈ। ਉਹ ਜ਼ਿੱਦ ਕਰਨ ਲੱਗ ਪਿਆ। ਤੂੰ ਜਾਵੇਂਗਾ ਤਾਂ ਹੋਰ ਸਿਆਪਾ ਖੜ੍ਹਾ ਹੋਵੇਗਾ। ਉਹ ਜਾਦੂਗਰਨੀ ਐ, ਤੈਨੂੰ ਤੋਤਾ ਬਣਾ ਧਰੇਗੀ। ਚੰਗਾ ਏ, ਮੈਂ ਸਾਰੇ ਮਹਿਲਾਂ ਉੱਤੋਂ ਦੀ ਉਡਾਰੀ ਮਾਰ ਆਇਆ ਕਰਾਂਗਾ। ਸ਼ਰੀਫਾ ਠਹਿਰ, ਮੈਂ ਵੀ ਆਇਆ। ਹਾਏ ਅੱਲਾ, ਇਹ ਕੀ ਹੋਈ ਜਾ ਰਿਹਾ? ਬੇਗਮ ਹੱਥ ਮਲਦੀ ਰਹਿ ਗਈ। ਮਨੀਰ ਹਮੀਦਾ ਤੋਂ ਛੁੱਟ ਕੇ ਸ਼ਰੀਫਾ ਨਾਲ ਜਾ ਰਲਿਆ। ਉਹਨਾਂ ਦੀ ਬੱਘੀ ਰਾਹਗੀਰਾਂ ਨੂੰ ਪਾਸੇ ਕਰਨ ਲਈ ਟੱਲ ਖੜਕਾਉਂਦੀ ਉੱਡੀ ਜਾ ਰਹੀ ਸੀ। ਮਨੀਰ ਕਈ ਸਾਲਾਂ ਤੋਂ ਦੱਖਣੀ ਮਹਿਲ ਨਹੀਂ ਆਇਆ ਸੀ। ਉਹ ਉਤਰਨ ਸਾਰ ਭੱਜਾ ਜਾਂਦਾ ਨਜ਼ੀਰਾ ਵਿੱਚ ਵੱਜਦਾ ਮਹਿਲ ਅੰਦਰ ਜਾ ਵੜਿਆ। ਛੋਟੀ ਅੰਮੀ ਜਾਨ, ਮੈਂ ਆ ਗਿਆ ਤੁਹਾਡੀ ਖ਼ਬਰ ਲੈਣ। ਬੱਲੇ-ਬੱਲੇ ਮੇਰਾ ਸ਼ੇਰ ਪੁੱਤਰ, ਜੀ ਆਇਆਂ ਨੂੰ, ਧੰਨ ਭਾਗ। ਆਰਾਮ ਕਰ ਰਹੀ ਕੁਬਰਾਣੀ ਨੇ ਸੁਆਗਤ ਲਈ ਸੱਜਾ ਹੱਥ ਵਧਾਇਆ। ਮਨੀਰ ਨੇ ਉਸ ਦੀ ਪੱਟੀ ਵੱਜਾ ਦੁਖਦਾ ਹੱਥ ਸਹਿਜ ਨਾਲ ਚੁੰਮ ਲਿਆ। ਹੁਣ ਬਹੁਤੀ ਪੀੜ ਤਾਂ ਨਹੀਂ ਹੁੰਦੀ? ਉਸ ਜ਼ਖ਼ਮੀ ਹੱਥ ਨੂੰ ਆਪਣੇ ਦੋਹਾਂ ਹੱਥਾਂ ਵਿੱਚ ਲਿਆ ਹੋਇਆ ਸੀ। ਕੋਈ ਖ਼ਾਸ ਨਹੀਂ, ਛੇਤੀ ਠੀਕ ਹੋ ਜਾਵੇਗਾ। ਮੈਂ ਸੋਚਿਆ ਨਹੀਂ ਸੀ ਤੂੰ ਇੰਨਾ ਪੱਕਾ ਨਿਸ਼ਾਨਚੀ ਏਂ। ਉਸ ਮੁੰਡੇ ਦੀ ਪ੍ਰਸ਼ੰਸਾ ਕੀਤੀ। ਮੈਂ ਤਾਂ ਤੈਨੂੰ ਵਾਰ-ਵਾਰ ਆਖਦਾ ਰਿਹਾ, ਪਰ ਤੁਸੀਂ ਮੰਨੇ ਹੀ ਨਹੀਂ। ਅੰਮੀ ਜਾਨ ਬਹੁਤ ਮਹਿਸੂਸ ਕਰਦੇ ਸਨ। ਉਹਨਾਂ ਜ਼ਖ਼ਮ-ਪੁਰਸੀ ਲਈ ਸ਼ਰੀਫਾ ਨੂੰ ਭੇਜਿਆ ਏ। ਸ਼ਰੀਫਾ ਬਾਹਰ ਨਜ਼ੀਰਾ ਨਾਲ ਇੱਲ-ਝਪੱਟਾ ਹੋ ਰਹੀ ਸੀ। ਕਿਉਂ ਨੀ ਖੋਤੜੀਏ, ਨਿਕਾਹ ਕਰ ਲੈ ਮਨ-ਭਾਉਂਦੇ ਬੰਦੇ ਨਾਲ। ਨਾ ਕੁਝ ਖੁਆਇਆ, ਨਾ ਮੂੰਹ ਹੀ ਵਿਖਾਇਆ। ਤੇਰੀ ਕਿਵੇਂ ਸਲਾਹ ਐ? ਉਸ ਨਜ਼ੀਰਾ ਦੀ ਵੱਖੀਓਂ ਚੂੰਡੀ ਭਰ ਲਈ। ਹਾਏ ਨੀ, ਤੇਰੀ ਤੇ ਤੇਰੇ ਖਸਮ ਦੀ ਦਰਬਾਰ ਵਿੱਚ ਚੜ੍ਹ ਮੱਚੀ ਐ। ਤੂੰ ਕਿਸੇ ਨੂੰ ਨਖ਼ਰੇ ਹੇਠ ਕਦੋਂ ਲਿਆਉਂਦੀ ਐਂ? ਨਜ਼ੀਰਾ ਨੇ ਆਪਣੀ ਸ਼ਰਮਿੰਦਗੀ ਲੁਕਾਉਣੀ ਚਾਹੀ। ਮੈਂ ਤਾਂ ਲੱਡੂ ਖਾਣ ਆਈ ਸਾਂ। ਲੱਡੂ ਖੁਆਵੇਗੀ ਤੇਰਾ ਜੀਜਾ, ਖੁਆਊਗਾ ਤੇਰਾ ਜੀਜਾ। ਮੈਂ ਤਾਂ ਮਿਰਚਾਂ ਦੀ ਚੁਟਕੀ ਹੀ ਤੇਰੀਆਂ ਨਾਸਾਂ ਵਿੱਚ ਤੁੰਨ ਸਕਦੀ ਹਾਂ। ਨਜ਼ੀਰਾ ਤੋਂ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ। ਅੱਛਾ ਮਿਰਚਾਂ? ਉਹ ਬਾਹਾਂ ਚੜ੍ਹਾ ਕੇ ਲੜਨ ਨੂੰ ਤਿਆਰ ਹੋ ਗਈ।
ਨਾਸਾਂ ਨਾ ਚੁੱਕ, ਖੁਆ ਦੇਵੇਂਗੀ ਲੱਡੂ-ਪੇੜੇ? ਕਿਉਂ ਤੂੰ ਸਲਾਮੀ ਪਾਉਂਦੀ ਥੱਕ ਗਈ ਥੱਕ ਗਈ ਸੀ? ਟਕਾ ਤੇਰੇ ਮੱਥੇ ਮਾਰਦੀ ਆਂ ਹੁਣੇ। ਉਹ ਜੇਬ ਦੀ ਲੀਰ ਦੀਆਂ ਗੰਢਾਂ ਖੋਲ੍ਹਣ ਲੱਗ ਪਈ। ਆਹ ਫੜ। ਉਸ ਟਕਾ ਸ਼ਰੀਫਾ ਦੀ ਤਲੀ ਉੱਤੇ ਰੱਖ ਦਿੱਤਾ। ਤੇ ਮੁਹੰਮਦੇ ਨੂੰ? ਉਹ ਸਾਲਾ ਨਹੀਂ ਲੱਗਦਾ। ਤੇਰਾ ਜੀਜਾ ਈ ਲਾਲੜੀ ਵਰਗਾ। ਵੱਢ ਖਾਣੀਆ, ਭੈੜੇ ਬੋਲ ਕਿਉਂ ਬੋਲਦੀ ਏਂ? ਤੂੰ ਬਾਹਰ ਆਉਂਦੀ ਨੂੰ ਤਿਆਰ ਰੱਖ, ਮੈਂ ਕੁਬਰਾਣੀ ਦੀ ਖ਼ਬਰ ਲੈ ਆਵਾਂ। ਸਹੇਲੀ ਦੀ ਗੱਲ ਥੱਪੜ ਥਾਪੜ ਕੇ ਸਹੇਲੀ ਦੀ ਗੱਲ੍ਹ ਥਾਪੜ ਕੇ ਉਹ ਅੰਦਰ ਲੰਘ ਗਈ। ਬੰਦੀ ਸਲਾਮ ਅਰਜ਼ ਕਰਦੀ ਹੈ ਕੁਬਰਾਣੀ ਹਜ਼ੂਰ। ਉਸ ਸਤਿਕਾਰ ਵਿੱਚ ਸਿਰ ਝੁਕਾਇਆ। ਮਨੀਰ ਸ਼ਰਬਤ ਫੜੀ ਉਸ ਵੱਲ ਤੱਕ ਰਿਹਾ ਸੀ। ਸੁਣਿਆ ਏ ਸਰਕਾਰ ਦਾ ਹੱਥ ਜ਼ਖ਼ਮੀ ਹੋ ਗਿਆ। ਬਹੁਤ ਹੀ ਮਾੜੀ ਗੱਲ। ਕੋਈ ਖ਼ਾਸ ਅਫ਼ਸੋਸ ਵਾਲੀ ਗੱਲ ਨਹੀਂ। ਮੇਰਾ ਹੱਥ ਮੋਹਰ ਲਾਉਂਦਾ ਏ ਬੇਟੇ ਦੇ ਪੱਕੇ ਨਿਸ਼ਾਨਚੀ ਹੋਣ ਦੀ। ਉਸ ਸ਼ਹਿਜ਼ਾਦੇ ਦੀ ਪਿੱਠ ਥਾਪੜੀ। ਜ਼ਖ਼ਮ ਗਹਿਰਾ ਤਾਂ ਨਹੀਂ? ਕੁਝ ਦਿਨਾਂ ਵਿੱਚ ਹੀ ਭਰ ਜਾਵੇਗਾ। ਬੇਗਮ ਹਜ਼ੂਰ ਦਾ ਹਾਲ ਦੱਸੋ। ਉਹ ਬਹੁਤ ਠੀਕ ਹਨ, ਤੁਸੀਂ ਆਪਣੀ ਕਹੋ। ਆਂਹਦੇ ਖ਼ੂਨ ਬਹੁਤ ਵਹਿ ਗਿਆ ਸੀ। ਤੀਰ ਖੁੱਭੇਗਾ ਤਾਂ ਖ਼ੂਨ ਨਿਕਲੇਗਾ ਹੀ। ਮਨੀਰ ਸ਼ਰੀਫਾ ਨੂੰ ਬੁੱਲ੍ਹ ਚੁੱਕ ਕੇ ਘੂਰ ਗਿਆ। ਪੀੜ ਕਿਵੇਂ ਐ? ਹੈ, ਪਰ ਤੂੰ ਐਵੇਂ ਫ਼ਿਕਰ ਨਾ ਫ਼ਿਕਰ ਵਿੱਚ ਮਰਦੀ ਨਾ ਜਾ। ਰੂਪਮਤੀ ਨੇ ਸ਼ਰੀਫਾ ਦਾ ਹੱਥ ਫੜ ਕੇ ਘੁੱਟ ਲਿਆ। ਕੁਬਰਾਣੀ ਜੀ, ਤੁਸੀਂ ਕਿੰਨੇ ਚੰਗੇ ਹੋ। ਸ਼ਰੀਫਾ ਦੀ ਰੂਹ ਹੱਥ ਘੁੱਟਣੀ ਨਾਲ ਕਿੰਨੀ ਤਸਕੀਨ ਮਹਿਸੂਸ ਕਰ ਰਹੀ ਸੀ। ਬੇਗਮ ਤੇ ਕੁਬਰਾਣੀ ਵਿੱਚ ਹਜ਼ਾਰਾਂ ਕੋਹਾਂ ਦਾ ਫ਼ਰਕ ਏ। ਮੁਸਲਮਾਨ ਕਿਆਮਤ ਪਿੱਛੋਂ ਬਹਿਸ਼ਤ ਵਿੱਚ ਜਾਂਦੇ ਹਨ, ਪਰ ਕੁਬਰਾਣੀ ਆਪਣੇ ਆਪ ਵਿੱਚ ਬਹਿਸ਼ਤ ਹਨ। ਸੁਲਤਾਨ ਦਾ ਮੋਹਿਤ ਹੋ ਜਾਣਾ ਕੁਦਰਤੀ ਸੀ। ਚੰਗਾ ਹੋਵੇ ਮੁਨੀਰ ਇਹਨਾਂ ਦੀ ਦੇਖ-ਰੇਖ ਹੇਠ ਜਵਾਨ ਹੋਵੇ। ਇਸ ਹਾਲਤ ਵਿੱਚ ਮੈਂ ਕੋਈ ਖ਼ਿਦਮਤ ਕਰ ਸਕਾਂ। ਊਂ। ਮੈਨੂੰ ਪਤਾ ਏ, ਉਹ ਤੁਹਾਡੇ ਲਈ ਸੇਵਾਦਾਰ ਦੀ ਕਮੀ ਨਹੀਂ। ਬੱਸ ਤੂੰ ਆ ਗਈ, ਤੇਰੀ ਸਵਾ ਸਫਲੀ। ਤੇਰੀ ਸੇਵਾ ਸਫਲੀ। ਕੁਬਰਾਣੀ ਦੀ ਮੁਸਕਾਨ ਸ਼ੇਰ ਬਣੀ ਹੋਈ ਸੀ। ਸੁਮਿਤਰਾ ਭੈਣ, ਮਾਫ਼ ਕਰਨਾ, ਤੁਹਾਡਾ ਹਾਲ ਪੁੱਛਿਆ ਹੀ ਨਹੀਂ। ਤੇਰੇ ਮਾਂਡੂ ਦੀ ਨਜ਼ਰ ਸਵੱਲੀ ਚਾਹੀਦੀ ਐ, ਦਿਨ ਟੁੱਟੀ ਜਾਂਦੇ ਐ। ਉਹ ਸੰਖੇਪ ਉੱਤਰ ਦੇ ਕੇ ਬਰਾਬਰ ਮੂਹੜੇ ਉੱਤੇ ਬੈਠ ਗਈ। ਸੁਮਿਤਰਾ, ਸ਼ਰੀਫਾ ਨੂੰ ਨਾਲ ਲੈ ਜਾ, ਕੁਝ ਖੁਆ-ਪਿਆ ਇਹਨੂੰ। ਉਹ ਕੁਬਰਾਣੀ ਦਾ ਇਸ਼ਾਰਾ ਪਾ ਕੇ ਸ਼ਰੀਫਾ ਨੂੰ ਲੈ ਗਈ। ਮਨੀਰ ਬੇਟੇ, ਜੇ ਤੂੰ ਆਇਆ ਕਰੇਂ, ਤੈਨੂੰ ਮੈਂ ਨਿੱਤ ਨਵੀਂ ਕਹਾਣੀ ਸੁਣਾਇਆ ਕਰਾਂਗੀ। ਫਿਰ ਛੋਟੀ ਮਾਂ ਜੀ, ਕਹਾਣੀ ਅੱਜ ਤੋਂ ਹੀ ਸ਼ੁਰੂ ਕਰੋ ਨਾ। ਮੁੰਡਾ ਕਹਾਣੀ ਲਈ ਲੋਰ ਵਿੱਚ ਆ ਗਿਆ। ਅੱਜ ਤੋਂ ਹੀ? ਉਹ ਸੋਚ ਕੇ ਯਾਦ ਕਰਨ ਲੱਗੀ। ਹਾਂ, ਫਿਰ ਸੁਣ। ਇੱਕ ਫ਼ਕੀਰ ਸੀ ਰੱਬ ਦਾ ਪਿਆਰਾ। ਦਿਨ ਰਾਤ ਰੱਬ ਦੀ ਬੰਦਗੀ ਵਿੱਚ ਮਗਨ ਰਹਿੰਦਾ। ਇੱਕ ਵੇਲੇ ਰੋਟੀ ਮੰਗਣ ਜਾਂਦਾ, ਜਦੋਂ ਦੋ ਰੋਟੀਆਂ ਹੋ ਜਾਂਦੀਆਂ, ਆਪਣੀ ਕੁਟੀਆ ਵਾਪਸ ਆ ਜਾਂਦਾ। ਧੰਨਵਾਦ ਜੀ।